ਮਰ ਗਏ ਲੋਕ ਸਿਆਣੇ ਬੁੱਲ੍ਹਿਆ, ਸਾਨੂੰ ਪਤਾ ਅਪਣਾ ਕੌਣ ਦੇਵੇ। ਤੇ ਦਰਦ ਛਿੜੇ ਨੇ ਇਸ਼ਕ ਵਾਲੇ, ਹੁਣ ਸਾਨੂੰ ਦਵਾ ਕੌਣ ਦੇਵੇ। ਤੇ ਨੀਂਦ ਨਾ ਵੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ। ਨੀਂਦ ਨਾ ਵੇਖੇ ਬਿਸਤਰਾ ਤੇ ਭੁੱਖ ਨਾ ਵੇਖੇ ਮਾਸ। ਤੇ ਮੌਤ ਨਾ ਵੇਖੇ ਉਮਰ, ਤੇ ਇਸ਼ਕ ਨਾ ਵੇਖੇ ਜ਼ਾਤ, ਇਸ਼ਕ ਨਾ ਵੇਖੇ ਜ਼ਾਤ। ਜ਼ਰਾ ਨਾਲ ਖਿਆਲ ਤੇ ਵੇਖ ਤਾਂ ਸਹੀ, ਨੀਵੇਂ ਪੈ ਤੇ ਸਿਰ ਸ਼ਿੰਗਾਰ ਉੱਚਾ। ਪੈਰੀਂ ਪਵੇ ਇਨਸਾਨ ਤੇ ਚੁੱਕ ਕੇ ਲਾਉਣ ਸੀਨੇ, ਮਿੱਟੀ ਦੁਸ਼ਮਣੀ ਤੇ ਹੋਵੇ ਪਿਆਰ ਉੱਚਾ। ਮਸਜਿਦ ਕੋਲ ਖਲੋ ਕੇ ਵੇਖਿਆ ਏ, ਹੈ ਮਹਿਰਾਬ ਨੀਵਾਂ ਤੇ ਮੀਨਾਰ ਉੱਚਾ। ਸਜਦੇ ਵਿੱਚ ਮਹਿਰਾਬ ਸਰਦਾਰ ਹੁੰਦੇ, ਖਾਵੇ ਪਿਆ ਤੂਫਾਨਾਂ ਦੀ ਮਾਰ ਉੱਚਾ, ਖਾਵੇ ਪਿਆ ਤੂਫਾਨਾਂ ਦੀ ਮਾਰ ਉੱਚਾ। ਦੱਸਾਂ ਗੱਲ ਦਾ ਕੀ ਮੁਕਾਮ ਤੈਨੂੰ, ਗੱਲ ਪਕੜ ਤਕਦੀਰ ਬਦਲਾ ਜਾਂਦੀ। ਹੋਵੇ ਗੱਲ ਤੇ ਕਰੇ ਜਹਾਨ ਗੱਲਾਂ, ਗੱਲ ਕਿਸੇ ਦੀ ਕਿਸੇ ਨੂੰ ਖਾ ਜਾਂਦੀ। ਕਿਸੇ ਗੱਲ ਦੇ ਮੁਹਤਾਜ ਨਹੀਂ ਹੁੰਦੇ, ਜਾਂਚ ਗੱਲ ਦੀ ਜਿਨ੍ਹਾਂ ਨੂੰ ਆ ਜਾਂਦੀ। ਗੱਲ ਵੱਲ ਜੇ ਸਾਈਂ ਸਰਦਾਰ ਹੋਵੇ, ਬੜੀ ਦੂਰ ਦਾ ਸੈਰ ਕਰਾ ਜਾਂਦੀ, ਬੜੀ ਦੂਰ ਦਾ ਸੈਰ ਕਰਾ ਜਾਂਦੀ। ਬਾਦਸ਼ਾਹਾਂ ਦਾ ਬਾਦਸ਼ਾਹ ਸਖੀ ਦਾਤਾ, ਹਰ ਇੱਕ ਮੰਗਤੇ ਦੀ ਝੋਲੀ ਭਰੀ ਜਾਂਦਾ। ਸੁੱਖ ਬਖਸ਼ਦਾ ਸਭ ਦੁਖਿਆਰਿਆਂ ਨੂੰ, ਆਪ ਦੁੱਖ ਸਰੀਰ ਤੇ ਜਰੀ ਜਾਂਦਾ। ਰੁੱਖਾਂ ਪੱਥਰਾਂ ਬੜੇ ਬੁਲੰਦ ਕਲਮੇ, ਇਹ ਕੀ ਕਰੀ ਜਾਂਦਾ, ਹੱਦ ਕਰੀ ਜਾਂਦਾ। ਬਲਦੀ ਭਾ ਬੁਝਾ ਕੇ ਦੋਜ਼ਖਾਂ ਨੂੰ, ਦਾਇਮ ਹਿਸ਼ਤ ਬਹਿਸ਼ਤ ਵਿੱਚ ਤਰੀ ਜਾਂਦਾ। ਤੇ ਪੱਥਰ ਸਖਤ ਭਾਵੇਂ ਫਿਰ ਵੀ ਨਹੀਂ ਮੁਸ਼ਕਲ, ਉਹਨੂੰ ਕੱਟ ਕੇ ਰੂਪ ਸਜਾ ਲੈਣਾ। ਲੋਹਾ ਸਖਤ ਭਾਵੇਂ ਫਿਰ ਵੀ ਢਾਰ ਭੱਠੀ, ਮੁਸ਼ਕਲ ਨਹੀਂ ਕੋਈ ਰੰਗ ਚੜ੍ਹਾ ਲੈਣਾ। ਸਖਤ ਲੱਕੜੀ ਚਾੜ੍ਹ ਖਰਾਦ ਉੱਤੇ, ਮੁਸ਼ਕਲ ਨਹੀਂ ਕੋਈ ਸਾਫ਼ ਚਮਕਾ ਲੈਣਾ। ਮੁਸ਼ਕਲ ਸਿਰਫ ਬੁੱਲ੍ਹਿਆ ਜੱਗ ਅੰਦਰ, ਦਿਲ ਕਿਸੇ ਦਾ ਮੋਮ ਬਣਾ ਲੈਣਾ, ਦਿਲ ਕਿਸੇ ਦਾ ਮੋਮ ਬਣਾ ਲੈਣਾ।
ਤੇ ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ। ਦਿਨ ਤੇਰੇ ਵੀ ਫਿਰ ਜਾਵਣਗੇ, ਐਵੇਂ ਨਾ ਘਬਰਾਇਆ ਕਰ। ਤੇ ਢਿੱਡ ਦਾ ਬਾਲਣ ਲੈ ਕੇ ਤੂੰ ਦਿਨ ਡੁੱਬੇ ਘਰ ਨੂੰ ਜਾਇਆ ਕਰ। ਪਿਆਰ ਦੇ ਐਸੇ ਬੂਟੇ ਲਾ, ਪਿਆਰ ਦੇ ਐਸੇ ਬੂਟੇ ਲਾ, ਸਾਰੇ ਜੱਗ ਵਿੱਚ ਛਾਇਆ ਕਰ। ਤੇ ਆਪਣੇ ਅੰਦਰੋਂ ਝੂਠ ਮੁਕਾ, ਸੱਚ ਦਾ ਢੋਲ ਵਜਾਇਆ ਕਰ। ਤੇ ਰੁੱਖੀ ਸੁੱਖੀ ਖਾ ਕੇ ਬੁੱਲ੍ਹਿਆ, ਸੱਚ ਦੇ ਵਿੱਚ ਤੁਰ ਜਾਇਆ ਕਰ। ਤੇ ਆਪਣੇ ਮਨ ਅੰਦਰ ਤੂੰ ਝਾੜੂ ਦੇ, ਅੰਦਰ ਬਾਹਰ ਸਫਾਇਆ ਕਰ। ਤੇ ਨਾ ਅੱਡ ਝੋਲੀ ਲੋਕਾਂ ਅੱਗੇ, ਰੱਬ ਅੱਗੇ ਕੁਰਲਾਇਆ ਕਰ। ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ, ਠੰਡਾ ਕਰਕੇ ਖਾਇਆ ਕਰ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।